ਕਹਿੰਦੇ ਬੜੇ ਹੀ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਅਜਿਹੇ ਮੁਲਕ ਦੇ ਵਿੱਚ ਰਹਿਣਾ ਪੈ ਰਿਹਾ, ਚੋਰਾ ਚਾਕਰੀ ਕਰਨ ਸਿਪਾਹੀ ਤੇ ਸਾਧਾਂ ਲੁਕ ਲੁਕ ਰਹਿਣਾ ਪੈ ਰਿਹਾ, ਤੇ ਧੇਲੇ ਦਾ ਨਹੀਂ ਬੰਦਾ ਜਿਹੜਾ ਜੀ ਜੀ ਉਸ ਨੂੰ ਕਹਿਣਾ ਪੈ ਰਿਹਾ, ਜੀ ਜੀ ਹੀ ਨਹੀਂ ਕਹਿਣਾ ਪੈ ਰਿਹਾ, ਪੈਰਾਂ ਵਿੱਚ ਵੀ ਬਹਿਣਾ ਪੈ ਰਿਹਾ। ਤੇ ਜਿਸ ਨੇ ਲੁੱਟਿਆ ਲੁੱਟ ਮਚਾਈ ਉਸ ਨੂੰ ਬੱਤੀ ਲਾਲ ਮਿਲੀ ਹੈ, ਜਿਸ ਨੇ ਆਪਣਾ ਆਪ ਲੁਟਾਇਆ ਉਸ ਨੂੰ ਗੰਦੀ ਗਾਲ ਮਿਲੀ ਹੈ। ਸੋ ਜਿਹੜੇ ਲੋਕ ਕਿਤੇ ਨਾ ਕਿਤੇ ਆਪਣਾ ਆਪ ਲੁਟਾ ਰਹੇ ਹੈਗੇ ਆ, ਉਹਨਾਂ ਨੂੰ ਜਾਂ ਤਾਂ ਗੰਦੀ ਗਾਲ ਤੇ ਜਾਂ ਫਿਰ ਜੇਲ੍ਹਾਂ ਮਿਲ ਰਹੀਆਂ ਹੈਗੀਆਂ। ਸੋ ਕਹਿਣ ਨੂੰ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਇਸ ਆਜ਼ਾਦੀ ਦੇ ਨਾਂ ਦੇ ਉੱਤੇ ਆਪਾਂ ਰਿਪੋਰਟਾਂ ਕਈ ਦੇਖ ਚੁੱਕੇ ਹੈਗੇ ਆ। ਲੋਕ ਆਵਾਜ਼ ਟੀਵੀ ਦੇ ਉੱਤੇ ਵੀ ਇੱਕ ਖਬਰ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈਗੀ ਆ ਕਿ ਫਰੀਦਕੋਟ ਸ਼ਹਿਰ ਦੇ ਲੋਕ ਜਿੱਦੇ ਤੋਂ ਇਹ ਆਜ਼ਾਦੀ ਦਿਹਾੜਾ ਮਨਾਉਣ ਦੀ ਉਹ ਐਲਾਨ ਹੋਇਆ ਵੀ ਭਗਵੰਤ ਮਾਨ ਸਾਹਿਬ ਇੱਥੇ ਆ ਕੇ ਆਜ਼ਾਦੀ ਦਿਹਾੜਾ ਮਨਾਉਣਗੇ, ਉਹ ਕਹਿ ਰਹੇ ਹੈਗੇ ਆ ਕਿ ਇਸ ਸ਼ਹਿਰ ਦੇ ਲੋਕਾਂ ਨੂੰ ਦੁਕਾਨਾਂ ਵੀ ਨਹੀਂ ਖੋਲ੍ਹਣ ਦਿੱਤੀਆਂ ਜਾ ਰਹੀਆਂ, ਕਈਆਂ ਦੀਆਂ ਰੇਹੜੀਆਂ ਤੱਕ ਵੀ ਜਿਹੜੀਆਂ ਉਹ ਮੂਧੀਆਂ ਮਾਰ ਦਿੱਤੀਆਂ ਗਈਆਂ। ਸੋ ਅਜਿਹਾ ਆਲਮ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਸਟੇਜ ਤੋਂ ਵੱਡੇ ਵੱਡੇ ਭਾਸ਼ਣ ਆ ਜਿਹੜੇ ਉਹ ਝਾੜੇ ਜਾ ਰਹੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆ ਜਿਹੜਾ ਇਹ ਗੱਲ ਆਖੀ ਜਾ ਰਹੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਆਮ ਲੋਕ ਆ ਜਿਹੜੇ ਉਸ ਭਗਵੰਤ ਮਾਨ ਉਹ ਸਰਕਾਰ ਦੇ ਮਾਨ ਸਾਹਿਬ ਦਾ ਭਾਸ਼ਣ ਆ ਜਿਹੜਾ ਉਹ ਸੁਣ ਨਹੀਂ ਸਕਦੇ ਕਿ ਉੱਥੋਂ ਤੀਕ ਆਮ ਲੋਕਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਹੈਗਾ। ਇੱਥੋਂ ਤੀਕ ਵੀ ਹੈਗਾ ਕਿ ਕੁਝ ਕੱਲ ਤੋਂ ਹੀ ਜੋ ਸੰਘਰਸ਼ਸ਼ੀਲ ਜਥੇਬੰਦੀਆਂ ਉਹਨਾਂ ਦੇ ਘਰਾਂ ਦੇ ਵਿੱਚ ਰਾਤੋਂ ਰਾਤੀ ਆ ਜਿਹੜੀ ਉਹ ਛਾਪੇਮਾਰੀ ਹੋ ਗਈ। ਤੇ ਤੁਹਾਨੂੰ ਦੱਸ ਦਈਏ ਕਿ ਇਸੇ ਕਰਕੇ ਹੀ ਕੱਲ ਆ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵਿੱਚੋਂ ਬੀਐਡ ਟੈਟ ਪਾਸ ਯੂਨੀਅਨ ਦੇ ਕੁਝ ਦੋ ਨੌਜਵਾਨ ਆ ਜਿਹੜੇ ਉਹ ਕੱਲ ਟੈਂਕੀ ਦੇ ਉੱਤੇ ਚੜ੍ਹ ਗਏ ਸੀਗੇ ਤੇ ਕੁਝ ਆ ਜਿਹੜੇ ਉਹ ਹੇਠਾਂ ਪ੍ਰੋਟੈਸਟ ਕਰ ਰਹੇ ਸੀਗੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਉਹਨਾਂ ਦੇ ਪਿੰਡ, ਕਿਉਂਕਿ ਮਾਨ ਸਾਹਿਬ ਦੇ ਨਾਲ ਆ ਜਿਹੜਾ ਉਹਨਾਂ ਦੀ ਇਹ ਗੱਲ ਸੀਗੀ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਨੂੰ ਆਮ ਮੁੱਖ ਮੰਤਰੀ ਨੂੰ ਮਿਲਣ ਦਿੱਤਾ ਜਾਵੇ, ਪਰ ਆਮ ਮੁੱਖ ਮੰਤਰੀ ਜੀ ਖਾਸ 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 ਸਪੈਸ਼ਲ ਖਾਸ ਹੋ ਗਏ ਆ, ਇਸ ਕਰਕੇ ਆਮ ਮੁੱਖ ਮੰਤਰੀ ਜੀ ਉਹਨਾਂ ਨੂੰ ਮਿਲੇ ਨਹੀਂ ਗੇ। ਪਰ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਨੂੰ ਛੱਬੀ ਤਰੀਕ ਦੀ ਮੀਟਿੰਗ ਦਾ ਲਾਰਾ ਦੇ ਕੇ ਆ ਜਿਹੜਾ ਉਹ ਤੋਰ ਦਿੱਤਾ ਗਿਆ। ਭਾਵੇਂ ਬਾਕੀ ਬੇਰੁਜ਼ਗਾਰ ਘਰੇ ਪਹੁੰਚ ਗਏ, ਪਰ ਇੱਕ ਬੇਰੁਜ਼ਗਾਰ ਜੋ ਕਿ ਗੁਰਮੇਲ ਸਿੰਘ ਆ, ਜੋ ਬਰਗਾੜੀ ਪਿੰਡ ਤੋਂ ਆ, ਉਸ ਨੂੰ ਕੱਲ ਸ਼ਾਮ ਦਾ ਜੋ ਪਿੰਡ ਪੰਜ ਗਰਾਈ ਕਲਾਂ ਹੈਗਾ ਉਸ ਪਿੰਡ ਚੌਂਕੀ ਦੇ ਵਿੱਚ ਉਹਨੂੰ ਕੱਲ ਦਾ ਜਿਹੜਾ ਉਹ ਰੱਖਿਆ ਹੋਇਆ ਤੇ ਹਾਲ ਤੀਕ ਵੀ ਜਿਹੜਾ ਉਹਨੂੰ ਰਿਹਾ ਜਿਹੜਾ ਕੀਤਾ ਨਹੀਂ ਜਾ ਰਿਹਾ ਹੈਗਾ, ਬਿਨਾਂ ਕਿਸੇ ਕਸੂਰ ਬਿਨਾਂ ਕਿਸੇ ਵਜ੍ਹਾ ਦੇ ਜਿਹੜਾ ਉਸ ਨੂੰ ਉੱਥੇ ਡੱਕਿਆ ਹੋਇਆ। ਜਦ ਕਿ ਜਦੋਂ ਇੱਕ ਵਾਰੀ ਉਹਨਾਂ ਨੇ ਆਪਣਾ ਐਕਸ਼ਨ ਕਰ ਦਿੱਤਾ ਸੀਗਾ, ਐਕਸ਼ਨ ਕਰਨ ਤੋਂ ਬਾਅਦ ਹੁਣ ਵੀ ਪੁਲਿਸ ਕਹਿ ਰਹੀ ਹੈ ਕਿ ਤਾਂਹ ਤੋਂ ਹੁਕਮ ਆਏ ਆ, ਤਾਂਹ ਤੋਂ ਹੁਕਮ ਆਏ ਆ। ਮਤਲਬ ਇਹ ਹੈਗਾ ਕਿ ਪੁਲਿਸ ਵੱਲੋਂ ਸਿਰਫ ਸਿਰਫ ਤਾਂਹ ਵਾਲੇ ਹੁਕਮ ਵਜਾਏ ਜਾ ਰਹੇ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਇਹ ਨਹੀਂ ਦੇਖਿਆ ਜਾ ਰਿਹਾ ਹੈਗਾ ਕਿ ਉਹਨਾਂ ਦਾ ਪ੍ਰੋਟੈਸਟ ਹੋਇਆ ਸੀ ਜਾਂ ਨਹੀਂ ਹੋਇਆ ਸੀਗਾ। ਕਿਤੇ ਨਾ ਕਿਤੇ ਪ੍ਰਸ਼ਾਸਨ ਆ ਜਿਹੜਾ ਬਿਲਕੁਲ ਆਪਾਂ ਇਹ ਕਹਿ ਸਕਦੇ ਕਿ ਲੋਕ ਵਿਰੋਧੀ ਬਣ ਕੇ ਰਹਿ ਗਿਆ। ਪੁਲਿਸ ਪ੍ਰਸ਼ਾਸਨ ਪ੍ਰਤੀ ਤਾਂ ਪਹਿਲਾਂ ਵੀ ਕੋਈ ਵੀ ਆ ਕਿਸੇ ਦੀ ਇਹ ਵਹਿਮ ਨਹੀਂ ਸੀਗਾ, ਕਿਉਂਕਿ ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਝੂਠੇ ਮੁਕਾਬਲੇ ਆ ਜਿਹੜੇ ਬਣਾਏ ਜਾ ਰਹੇ, ਹਰ ਤੀਜੇ ਦਿਨ ਖਬਰਾਂ ਲੱਗਦੀਆਂ ਹੈਗੀਆਂ। ਇਸ ਤੋਂ ਇਲਾਵਾ ਨਜਾਇਜ਼ ਹਿਰਾਸਤ ਦੇ ਵਿੱਚ ਕਤਲ ਆ ਜਿਹੜੇ ਉਹ ਹੋ ਰਹੇ ਹੈਗੇ ਆ। ਪਰ ਹੁਣ ਆ ਜਿਹੜਾ ਮਾਨ ਸਾਹਿਬ ਨੇ ਫਰੀਦਕੋਟ ਆਉਣਾ ਸੀਗਾ ਤੇ ਪੁਲਿਸ ਪ੍ਰਸ਼ਾਸਨ ਆ ਲੱਗਿਆ ਹੈਗਾ। ਦੇਖੋ ਭਾਈ, ਤੁਸੀਂ ਆਪ ਦੀ ਨੌਕਰੀ ਬਚਾਉਣੀ, ਪਰ ਇਸ ਤਰੀਕੇ ਦੇ ਨਾਲ ਬੇਰੁਜ਼ਗਾਰਾਂ ਦੀ ਸੰਘੀ ਕੁੱਟਣਾ, ਹੋਰਨਾਂ ਲੋਕਾਂ ਦੀ ਸੰਘੀ ਕੁੱਟਣਾ ਜਿਹੜਾ ਉਹ ਜਾਇਜ਼ ਨਹੀਂਗਾ। ਕਿਤੇ ਨਾ ਕਿਤੇ ਅਸੀਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਆ। ਇਸ ਲੋਕਤੰਤਰੀ ਢਾਂਚੇ ਦੇ ਵਿੱਚ ਲੋਕਤੰਤਰ ਦਾ ਗਲਾ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਮਹਿੰਦਰ ਮਾਸਟਰ ਦਾ ਮੁੰਡਾ ਭਗਵੰਤ ਸਿੰਘ ਮਾਨ ਉਹ ਘੁੱਟਣ ਤੇ ਲੱਗਿਆ ਹੋਇਆ।
ਹਾਂਜੀ, ਸਤਿਕਾਰਯੋਗ ਸਾਥੀਓ, ਮੈਂ ਗੁਰਮੇਲ ਬਰਗਾੜੀ। ਕੱਲ੍ਹ ਜਿਵੇਂ ਕਿ ਆਪਣਾ ਐਕਸ਼ਨ ਸੀ ਚੌਦਾਂ ਅਗਸਤ ਦਾ, ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਡਿਟੇਨ ਕਰ ਲਿਆ ਸੀ ਅਤੇ ਹੁਣ ਵੀ ਮੈਂ ਥਾਣੇ ਵਿੱਚ ਹੀ ਹਾਂ। ਸੋ ਸਾਰੇ ਜਥੇਬੰਦੀ ਨੂੰ ਬੇਨਤੀ ਹੈ ਕਿ ਮੇਰੀ ਰਿਹਾਈ ਕਰਾਈ ਜਾਵੇ। ਧੰਨਵਾਦ।